ਜਿਹੜੇ ਕੱਲ ਤੋੜੇ ਇੱਥੇ ਮਿੱਟੀ ਦੇ ਇਹਦੇ ਬੈਗ ਭਰ ਕੇ ਲਾਏ ਸੀ, ਉਹ ਜਦੋਂ ਸਵੇਰੇ ਆ ਕੇ ਵੇਖੇ ਰੁੜ ਗਏ ਆ। ਉਸ ਤੋਂ ਬਾਅਦ ਫਿਰ ਉਹਨਾਂ ਤੋੜੇ ਵੀ ਉੱਥੇ ਲੱਗਣ ਦੇ, ਬੈਗ ਲੱਗਣ ਦੇ ਆ। ਉਹਨਾਂ ਨੇ ਜਦੋਂ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਨੂੰ ਫੋਨ ਨੰਬਰ ਦਿੱਤੇ ਵੀ ਤੁਹਾਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਤੁਸੀਂ ਸਾਡੇ ਨਾਲ ਕਨੈਕਟ ਕਰੋ। ਜਦੋਂ ਉਹਨਾਂ ਨੇ ਉਹਨਾਂ ਨਾਲ ਕਨੈਕਟ ਕਰਨ ਦੀ ਗੱਲ ਕੀਤੀ ਤੇ ਉਹਨਾਂ ਨੇ ਜਿਹੜੇ ਇਹਨਾਂ ਦੇ ਨੰਬਰ ਸੀ ਉਹ ਸਾਰੇ ਬਲੌਕ ਲਿਸਟ 'ਚ ਪਾਤੇ ਆ। ਅੱਜ ਜਿੰਨਾ ਵੀ ਹਾਲਾ ਇਹ ਪਿੰਡ ਦੇ ਲੋਕ, ਆਸੇ-ਪਾਸੇ ਦੀ ਸੰਗਤ ਤੇ ਸੰਪਰਦਾਵਾਂ ਜਿਹੜੀ ਉਹ ਸਾਡੀ ਬਾਂਹ ਫੜ ਰਹੀਆਂ ਵਾ। ਬਾਕੀ ਸਰਕਾਰ ਨੇ ਬਿਲਕੁਲ ਇਨਕਾਰ ਕਰਤਾ ਵੀ ਅਸੀਂ ਇਹ ਚੀਜ਼ ਨੂੰ ਨੁਕਸਾਨ ਨਹੀਂ ਮੰਨਦੇ।
ਇਹਦੀ ਸੇਫਟੀ ਵਾਸਤੇ ਆ ਜਿਹੜੀ ਅੱਗੋਂ ਜਿੱਥੋਂ ਥਾਂ ਥਾਂ ਤੋਂ ਢਾਹਾਂ ਲੱਗਦੀਆਂ ਜਾਂਦੀਆਂ ਵਾ, ਇਹਨਾਂ ਵਾਸਤੇ ਜਿਹੜੇ ਵੀਕ ਪੁਆਇੰਟਸ ਆ ਜਿਹੜੇ, ਉਹਨਾਂ ਨੂੰ ਕੋਈ ਵੇਖ ਕੇ ਉਹਨਾਂ ਦੇ ਉੱਤੇ ਬਕਾਇਦਾ ਕੋਈ ਪ੍ਰੋਪਰ ਉਹਦੇ ਵਿੱਚ ਕੋਈ ਕ੍ਰੇਟਸ ਲੱਗਣ ਜਾਂ ਜਿੱਦਾਂ ਵੀ ਆ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸਭਰਾ ਵਿਖੇ, ਜਿੱਥੇ ਕਿ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਕਿ ਜਿਹੜੇ ਹੜ੍ਹ ਪੀੜਤ ਜਿਹੜੇ ਇਲਾਕੇ ਨੇ, ਜੋ ਕਿ ਸਤਲੁਜ ਬਿਆਸ ਦਰਿਆ ਦਾ ਜਿੱਥੇ ਸੰਗਮ ਹੋਣ ਤੋਂ ਬਾਅਦ ਸਤਲੁਜ ਦੇ ਦਰਿਆ ਦਾ ਪਾਣੀ ਹਰੀਕੇ ਤੋਂ ਅੱਗੇ ਨੂੰ ਜਿਹੜੇ ਮੰਡ ਖੇਤਰ ਨੂੰ ਜਾਂਦਾ ਹੈ, ਜਿੱਥੇ ਨਿਵਾਨ ਹੋਣ ਕਾਰਨ ਇਹ ਪਾਣੀ ਜਿੱਥੇ ਕਈਆਂ ਪਿੰਡਾਂ ਦੇ ਵਿੱਚ ਭਰਿਆ ਹੋਇਆ, ਉੱਥੇ ਹੀ ਇਸ ਜਿਹੜਾ ਕਿ ਸਤਲੁਜ ਬੰਨ੍ਹ ਹੈ, ਧੁੱਸੀ ਬੰਨ੍ਹ ਵੱਜਦਾ, ਜਿਸ ਨੂੰ ਕਿ ਅੱਜ ਤੋਂ ਚਾਰ ਦਿਨ ਪਹਿਲਾਂ ਵੀ ਇਸ ਤੋਂ ਥੋੜੀ ਪਿੱਛੇ ਢਾਹ ਲੱਗੀ ਸੀ, ਜਿੱਥੇ ਕਿ ਲੋਕਾਂ ਵੱਲੋਂ ਅਤੇ ਜਿਹੜੇ ਸਮਾਜ ਸੇਵੀ ਸੰਸਥਾ ਵੱਲੋਂ ਆ, ਉਹਨਾਂ ਵੱਲੋਂ ਆਪ ਹੀ ਉਪਰਾਲਾ ਕਰਕੇ ਉਸ ਬੰਨ੍ਹ ਦੀ ਸੀਰ ਨੂੰ ਖਤਮ ਕਰਨ ਲਈ ਜਿਹੜੀ ਕਿ ਮਿੱਟੀ ਪਾਈ ਜਾ ਰਹੀ ਹੈ। ਅਤੇ ਹੁਣ ਅੱਜ ਜਿਹੜਾ ਨਵਾਂ ਦੇਖਣ ਨੂੰ ਮਿਲਿਆ ਕਿ ਉਹ ਜਿਹੜੇ ਬੰਨ੍ਹ ਸੀਰ ਪਈ ਆ, ਉੱਥੇ ਜਿਹੜੇ ਲੋਕ ਲੱਗੇ ਹੋਏ ਨੇ ਤੇ ਉਸ ਤੋਂ ਕੁਝ ਹੀ ਅੱਗੇ ਆਣ ਕੇ ਨਵੀਂ ਜਗ੍ਹਾ ਦੇ ਉੱਤੋਂ ਬੰਨ੍ਹ ਨੂੰ ਫਿਰ ਤੋਂ ਢਾਹ ਲੱਗਣੀ ਸ਼ੁਰੂ ਹੋ ਗਈ ਹੈ, ਜਿੱਥੇ ਕਿ ਲੋਕਾਂ ਵੱਲੋਂ ਫਿਰ ਤੋਂ ਆਪ ਹੀ ਜਿਹੜਾ ਮਿੱਟੀ ਪਾ ਕੇ ਇਸ ਬੰਨ੍ਹ ਦੀ ਜਿਹੜੀ ਭਰਪਾਈ ਕੀਤੀ ਜਾ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਅੱਗੇ ਆ ਕੇ ਦਿਖਾਵੇ ਕਿ ਕਿਸ ਤਰੀਕੇ ਦੇ ਨਾਲ ਲੋਕ ਆਪ ਹੀ ਜਿਹੜੀਆਂ ਆਪਣੀਆਂ ਮਾਲਕੀ ਜ਼ਮੀਨਾਂ ਵਿੱਚੋਂ ਮਿੱਟੀ ਪੁੱਟ ਕੇ ਲਿਆ ਕੇ ਇਸ ਜਿਹੜੀ ਲੱਗੀ ਹੋਈ ਢਾਹ ਨੂੰ ਪੂਰ ਰਹੇ ਹਨ ਤੇ ਬੰਨ੍ਹ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਪਰ ਉੱਥੇ ਹੀ ਲੋਕਾਂ ਨਾਲ ਜਦ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੁਝ ਇਲਜ਼ਾਮ ਪ੍ਰਸ਼ਾਸਨ ਤੇ ਲਾਏ ਕਿ ਪ੍ਰਸ਼ਾਸਨ ਵੱਲੋਂ ਸਾਨੂੰ ਇਹ ਜਵਾਬ ਦੇ ਦਿੱਤਾ ਗਿਆ ਕਿ ਇਹ ਜਿਹੜਾ ਏਰੀਆ ਜਿਹੜਾ ਦਰਿਆ ਦਾ ਬੰਨ੍ਹ ਹੈ, ਬੰਨ੍ਹ ਦੇ ਅੱਗੇ ਜਿਹੜੀ ਇਹ ਹੁਣ ਢਾਹ ਲੱਗੀ ਹੈ, ਇਸ ਨੂੰ ਅਸੀਂ ਨੁਕਸਾਨ ਨਹੀਂ ਮੰਨਦੇ, ਜਦ ਕੋਈ ਵੱਡਾ ਨੁਕਸਾਨ ਹੋਏਗਾ ਉਸ ਦਾ ਅਸੀਂ ਆਣ ਕੇ ਜਾਇਜ਼ਾ ਲਵਾਂਗੇ। ਮੇਰੇ ਨਾਲ ਪਿੰਡ ਦੇ ਹੀ ਕੁਝ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਮਾਮਲਾ ਕੀ ਹੈ ਸਾਰਾ ਤੇ ਕੀ ਗੱਲ ਹੋਈ ਹੈ ਜੀ ਇਹ ਸਾਰੀ। ਕੀ ਨਾਮ ਕੀ ਹੈ ਜੀ ਤੁਹਾਡਾ?
ਸਭ ਤੋਂ ਪਹਿਲਾਂ ਤੇ ਮੈਂ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦਾ ਜਿਹੜੇ ਸਾਡੇ ਨਾਲ ਨਿਮਾਣਿਆਂ ਦੀ ਜਿਹੜੀ ਆਵਾਜ਼ ਆ ਸਰਕਾਰ ਤੱਕ ਪਹੁੰਚਾਉਂਦੇ ਆ। ਮੇਰਾ ਨਾਮ ਸਤਨਾਮ ਸਿੰਘ ਸੋਨੂ, ਯੋਧੂ ਕੇ ਪਰਿਵਾਰ ਚੋਂ। ਇਹ ਅੱਜ ਤੋਂ ਚਾਰ ਦਿਨ ਹੋ ਗਏ ਆ, ਪਹਿਲਾਂ ਨਾ ਇੱਥੋਂ ਥੋੜਾ ਪਿਛਲੇ ਬੰਨੇ ਢਾਹ ਲੱਗੀ, ਉਹ ਜਿਹੜਾ ਪਾਣੀ ਬਿਲਕੁਲ ਬੰਨ ਦੇ ਨਾਲ ਆ ਗਿਆ ਹੈ, ਬੰਨ ਡਿੱਗਣਾ ਸ਼ੁਰੂ ਹੋ ਗਿਆ। ਉੱਤੇ ਮੁੜ ਕੇ ਕੋਈ ਪਿੰਡ ਦੀ ਸੰਗਤ ਆਈ, ਕੁਛ ਪਾਸਿਓਂ ਆਈ, ਬਾਬਿਆਂ ਗਾੜੀ ਅਰਦਾਸ ਬੇਨਤੀ ਕੀਤੀ, ਸੰਪਰਦਾਇ ਵਾਲਿਆਂ ਨੇ ਆ ਕੇ ਸਾਡੀ ਬਾਂਹ ਫੜੀ, ਉੱਥੇ ਤੋੜੇ ਤੇ ਮਿੱਟੀ ਦੇ ਜਿਹੜੇ ਭਰ ਭਰ ਤੇ ਨਾਲ ਕਰੇਟ ਬਣਾ ਬਣਾ ਲਾਏ, ਉੱਥੇ ਢਾਹ ਹੋ ਗਈ। ਉਸ ਤੋਂ ਥੋੜੀ ਜਿਹੀ ਅਗਲੇ ਬੰਨੇ ਨਾਲ ਹੀ ਆ ਕੇ ਫਿਰ ਢਾਹ ਲੱਗ ਗਈ ਆ। ਢਾਹ ਲੱਗ ਗਈ। ਕੱਲ ਦੀ ਸੰਗਤ ਜਿਹੜੀ ਇੱਥੇ ਵੀ ਬਹੁਤ ਜ਼ੋਰਾਂ ਦੇ ਨਾਲ ਕੰਮ ਚੱਲ ਰਿਹਾ। ਜਿਹੜੇ ਕੱਲ ਤੋੜੇ ਇੱਥੇ ਮਿੱਟੀ ਦੇ ਇਹਦੇ ਬੈਗ ਭਰ ਕੇ ਲਾਏ ਸੀ, ਉਹ ਜਦੋਂ ਸਵੇਰੇ ਆ ਕੇ ਵੇਖੇ ਰੁੜ ਗਏ ਆ।
ਉਸ ਤੋਂ ਬਾਅਦ ਫਿਰ ਉਹਨਾਂ ਤੋੜੇ ਵੀ ਉੱਥੇ ਲੱਗਣ ਦੇ, ਬੈਗ ਲੱਗਣ ਦੇ ਆ। ਤੇ ਜਿਹੜੇ ਸਾਡੇ ਇੱਥੇ ਵੀਰ ਜ਼ਿੰਮੇਵਾਰੀ ਇੱਥੇ ਕੰਮ ਦੀ ਕਰਾਏ ਆ, ਉਹਨਾਂ ਨੇ ਜਦੋਂ ਪ੍ਰਸ਼ਾਸਨ ਦੇ ਅਧਿਕਾਰੀਆਂ ਉਹਨਾਂ ਨੂੰ ਫੋਨ ਨੰਬਰ ਦਿੱਤੇ ਵੀ ਤੁਹਾਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਤੁਸੀਂ ਸਾਡੇ ਨਾਲ ਕਨੈਕਟ ਕਰੋ। ਜਦੋਂ ਉਹਨਾਂ ਨੇ ਉਹਨਾਂ ਨਾਲ ਕਨੈਕਟ ਕਰਨ ਦੀ ਗੱਲ ਕੀਤੀ ਤੇ ਉਹਨਾਂ ਨੇ ਜਿਹੜੇ ਇਹਨਾਂ ਦੇ ਨੰਬਰ ਸੀ ਉਹ ਸਾਰੇ ਬਲੌਕ ਲਿਸਟ 'ਚ ਪਾਤੇ ਆ।
ਜਿਹੜੇ ਅਧਿਕਾਰੀਆਂ ਵੱਲੋਂ ਇਹ ਨੰਬਰ ਬਲੌਕ ਲਿਸਟ,
ਅਧਿਕਾਰੀਆਂ ਵੱਲੋਂ ਬਲੌਕ ਲਿਸਟ ਪਾਇਆ ਗਿਆ ਤੇ ਜਿਹੜਾ ਅਕਸ਼ਨ ਸਾਹਿਬ ਉਹ ਇਹ ਗੱਲ ਕਹਿੰਦਾ ਵਾ ਵੀ ਅਸੀਂ ਇਹਨੂੰ ਨੁਕਸਾਨ ਨਹੀਂ ਮੰਨਦੇ। ਮੰਨ ਲਓ ਜਿਹੜਾ ਸਾਡਾ, ਅਸੀਂ ਕੱਲ੍ਹ ਦਾ ਆ ਕੇ ਵੇਖਿਆ, ਸਾਨੂੰ ਰੋਟੀ ਨਹੀਂ ਖਾਣੀ ਨਸੀਬ ਹੋਈ ਵੀ ਜੇ ਮੰਨ ਲਓ ਅੱਜ ਦੋ ਕਰਮਾਂ ਡਿੱਗਾ, ਰਾਤ ਨੂੰ ਚਾਰ ਵੀ ਸੁੱਟ ਸਕਦਾ। ਇਹਦਾ ਮਤਲਬ ਜੇ ਬੰਨ ਦੇ ਨਾਲ ਦਰਿਆ ਵਗੇ ਉਹ ਨੁਕਸਾਨ ਆ, ਤੇ ਮੁੜ ਕੇ ਜੇ ਬੰਨ ਦੇ ਨਾਲ ਦਰਿਆ ਚੱਲ ਜਾਂਦਾ ਤਾਂ ਕੋਈ ਕੰਟਰੋਲ ਨਹੀਂ ਹੈਗਾ।
ਮੰਨ ਲਓ ਜੇ ਬੰਨ ਟੁੱਟ ਜਾਂਦਾ ਤੇ ਕਿੰਨਾ ਨੁਕਸਾਨ ਹੁੰਦਾ ਕੰਮ?
ਇਹਦੇ ਵਿੱਚ ਤੇ ਕੋਈ ਹਜ਼ਾਰਾਂ ਤੋਂ ਪਲੱਸ ਆ ਪੈਲੀ, ਕੋਈ ਥੋੜੀ ਘਣੀ ਥੋੜੀ ਆ, ਹਜ਼ਾਰਾਂ ਦੇ ਪਲੱਸ ਪੈਲੀ ਆ। ਕੋਈ ਪੰਜ ਤੋਂ ਛੇ ਪਿੰਡ ਮੇਨ ਆ। ਸਭ ਤੋਂ ਵੱਡਾ ਮੇਨ ਪਿੰਡ ਸਭਰਾ ਵਾ, ਜਿਹਦਾ ਅੱਧੇ ਤੋਂ ਜ਼ਿਆਦਾ ਰਕਬਾ ਜਿਹੜਾ ਇਹਦੇ ਵਿੱਚ ਡੁੱਬਦਾ ਵਾ।
ਠੀਕ,
ਬਹੁਤ ਵੱਡਾ ਨੁਕਸਾਨ ਹੁੰਦਾ ਵਾ, ਕੋਈ ਨਿੱਕੀ ਮੋਟੀ ਗੱਲ ਨਹੀਂ ਗੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕਰਦੇ ਆ ਸਰਕਾਰ ਕੋਲੋਂ, ਪਹਿਲੀ ਗੱਲ ਤੇ ਸ਼ਰਮ ਆਉਣੀ ਚਾਹੀਦੀ ਸਾਡੇ ਮੰਤਰੀ ਨੂੰ ਕਿ ਸਭ ਤੋਂ ਇਸ ਇਲਾਕੇ ਦਾ ਵੱਡਾ ਪਿੰਡ ਸਭਰਾ ਹੋਵੇ, ਉਸ ਪਿੰਡ ਤੇ ਮੁਸੀਬਤ ਬਣੀ ਆ, ਉਹਦਾ ਇੱਥੋਂ ਤੱਕ ਚੱਲ ਸਾਨੂੰ ਫਰਜ਼ ਗੱਲ ਆ ਨਹੀਂ ਕੁਛ ਦੇਣਾ, ਸਾਡੇ ਕੋਲ ਸੰਪਰਦਾਵਾਂ ਹੈਗੀਆਂ ਵਾ ਸਾਡੀ ਬਾਂਹ ਫੜਨ ਵਾਸਤੇ, ਨਹੀਂ ਕੁਛ ਦੇਣਾ ਕਮ ਸੇ ਕਮ ਆਵੇ, ਆ ਕੇ ਗੇੜਾ ਮਾਰੇ, ਗੇੜਾ ਮਾਰ ਕੇ ਹਾਲ ਚਾਲ ਤੇ ਜਾਣੇ ਵੀ ਇੱਥੇ ਕਿਹੜੀ ਚੀਜ਼ ਲੋੜ ਆ। ਚਲੋ ਕੱਲ ਇੱਥੇ ਸਤਿਕਾਰਯੋਗ ਸਾਡੇ ਡੀਐਸਪੀ ਸਾਹਿਬ ਵੀ ਆਏ ਸੀ, ਐਸਐਸਪੀ ਸਾਹਿਬ ਵੀ ਆਏ ਸੀ, ਉਹਨਾਂ ਨੇ ਵੀ ਗੱਲ ਵਿਸ਼ਵਾਸ ਦਵਾਈ ਵੀ ਮਰੜੇ ਕਰ ਦਾਂਗੇ, ਪਰ ਉਹ ਇਹ ਗੱਲ ਕਹਿ ਗਏ ਵੀ ਪਾਣੀ ਘਟੇ ਤੋਂ, ਪਾਣੀ ਘਟੇ ਦਾ ਕਹਿ ਕੇ ਅੱਜ ਕੋਈ ਹੱਲ ਨਹੀਂ। ਅੱਜ ਜਿੰਨਾ ਵੀ ਹੱਲ ਆ, ਇਹ ਪਿੰਡ ਦੇ ਲੋਕ, ਆਸੇ-ਪਾਸੇ ਦੀ ਸੰਗਤ ਤੇ ਸੰਪਰਦਾਵਾਂ ਜਿਹੜੀ ਉਹ ਸਾਡੀ ਬਾਂਹ ਫੜ ਰਹੀਆਂ ਵਾ। ਬਾਕੀ ਸਰਕਾਰ ਨੇ ਬਿਲਕੁਲ ਇਨਕਾਰ ਕਰਤਾ ਵੀ ਅਸੀਂ ਇਹ ਚੀਜ਼ ਨੂੰ ਨੁਕਸਾਨ ਨਹੀਂ ਮੰਨਦੇ।
ਹੋਰ ਵੀ ਮਤਲਬ ਕੱਲ ਦੇ ਜਿਹੜੇ ਕ- ਇੱਥੋਂ ਦੇ ਕੈਬਨਿਟ ਮੰਤਰੀ ਨੇ, ਹਲਕਾ ਵਿਧਾਇਕ ਵੀ ਨੇ ਲਾਲਜੀਤ ਸਿੰਘ ਭੁੱਲਰ, ਇਲਾਕੇ 'ਚ ਵਿਚਰ ਰਹੇ ਨੇ, ਲੋਕਾਂ ਨੂੰ ਜਿਹੜੀ ਸਹਾਇਤਾ ਵੀ ਪ੍ਰਵਾਨ ਕਰ ਰਹੇ ਨੇ, ਉਹਨਾਂ ਨਾਲ ਤੁਹਾਡਾ ਸੰਪਰਕ ਨਹੀਂ ਹੋਇਆ ਕਿ ਇਸ ਇਲਾਕੇ ਦੇ ਵਿੱਚ ਆ ਕੋਈ ਮੁਸੀਬਤ ਜਿਹੜੀ ਆ ਰਹੀ ਹੈ?
ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਤਰੀ ਸਾਹਿਬ ਪਹਿਲਾਂ ਵੀ ਆਏ, ਇੱਕ ਦੋ ਦਿਨ ਪਹਿਲਾਂ ਆਏ ਸੀ, ਇੱਥੇ ਵਿਸ਼ਵਾਸ ਦਵਾ ਕੇ ਗਏ ਆ ਕਿ ਇਹਦਾ ਪ੍ਰਬੰਧ ਕੀਤਾ ਜਾਊਗਾ ਜਲਦੀ ਤੋਂ ਜਲਦੀ, ਪਰ ਪ੍ਰਬੰਧ ਏਡੀ ਛੇਤੀ ਹੁਣ ਹੋ ਨਹੀਂ ਸਕਦਾ ਕਿਉਂਕਿ ਪਾਣੀ ਦਾ ਜਿਹੜਾ ਫਲੋ ਦਿਨੋਂ ਦਿਨ ਵਧਦਾ ਜਾ ਰਿਹਾ। ਜੇ ਜਿੱਦਾਂ ਆਪਾਂ ਦੇਖ ਰਹੇ ਹਾਂ ਕਿ ਪੌਂਗ ਡੈਮ ਵੀ ਖਤਰੇ ਨਿਸ਼ਾਨ ਤੋਂ ਉੱਪਰ ਜਾ ਰਿਹਾ ਹੋਣਾ, ਭਾਖੜਾ ਡੈਮ ਵੀ ਜਾ ਰਿਹਾ, ਪਾਣੀ ਦਾ ਫਲੋ ਦਿਨੋਂ ਦਿਨ ਵਧਣਾ ਹੀ ਆ। ਤੇ ਜਿੰਨੀ ਢਾਹ ਅੱਗੇ ਪਿੱਛੇ ਲੱਗੀ ਸੀ ਜਿਹੜੀ, ਉਹਨੂੰ ਸੰਗਤਾਂ ਨੇ ਲਾ ਕੇ ਪੂਰਨਾ ਸ਼ੁਰੂ ਕੀਤਾ ਵਾ, ਹੁਣ ਅਗਲੇ ਬੰਨੇ ਢਾਹ ਫੇਰ ਲੱਗ ਗਈ ਆ। ਮੰਤਰੀ ਸਾਹਿਬ ਕੱਲ ਆਏ ਸੀ ਇੱਥੇ, ਚੋਕਰ ਦੀਆਂ ਬੋਰੀਆਂ ਹੋਰ ਵੰਡ ਫੀਡ ਜਿਹੜਾ ਵੰਡ ਕੇ ਗਏ ਆ ਲੋਕਾਂ ਨੂੰ, ਪਰ ਕੋਈ ਪੁਖਤਾ ਪ੍ਰਬੰਧ ਅਜੇ ਤੱਕ ਨਹੀਂ ਹੋ ਸਕਦਾ।
ਜਿਹੜਾ ਹੁਣ ਪ੍ਰਸ਼ਾਸਨ ਵੱਲੋਂ ਨਾ ਕੀਤੀ ਜਾ ਰਹੀ, ਉਹ ਕੀ ਹੈ?
ਪ੍ਰਸ਼ਾਸਨ ਤੋਂ ਹੁਣ ਤੁਹਾਨੂੰ ਪਤਾ ਹੀ ਆ ਵੀ ਇਸ ਟਾਈਮ ਦੇ ਵਿੱਚ ਕੀ ਕਰਨਾ ਪ੍ਰਸ਼ਾਸਨ ਨੇ ਇੱਥੇ, ਨਾ ਇੱਥੇ ਉਹਨਾਂ ਨੇ ਆਉਣਾ ਹੀ ਆ। ਇਹ ਤਾਂ ਸੰਗਤਾਂ ਦੇ ਸਹਿਯੋਗ ਨਾਲ ਹੀ ਕੰਮ ਚੱਲਣਾ। ਪ੍ਰਸ਼ਾਸਨ ਵੱਡੀ ਗੱਲ ਇੱਥੇ ਬੋਰੇ ਭੇਜ ਦੂਗਾ, ਹੋਰ ਇੱਥੇ ਕੀ ਭੇਜ ਦੂਗਾ?
ਕਿੰਨਾ ਕੁ ਜਿਹੜਾ ਇਹ ਢਾਹ ਜਿਹੜੀ ਕਿੰਨੀ ਕੁ ਲੱਗੀ ਹੋਈ ਹੈ?
ਢਾਹ ਇੱਥੇ ਤੁਸੀਂ ਵੇਖ ਸਕਦੇ ਹੋ, ਘੱਟੋ ਘੱਟ ਜਿਹੜਾ ਦਸ ਪੰਦਰਾਂ ਕਰਮਾ ਜਿਹੜਾ ਬੰਨ ਵੱਲ ਨੂੰ ਦਰਿਆ ਆ ਚੁੱਕਾ ਵਾ। ਇਹ ਘੁੰਮਣ ਘੇਰੀਆਂ ਪੈ ਪੈ ਕੇ ਲਗਾਤਾਰ ਹੀ ਉਹ ਵੱਢੀ ਜਾ ਰਿਹਾ ਦਰਿਆ।
ਇਹ ਲੋਕਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਵੱਡਾ ਨੁਕਸਾਨ ਇਸ ਏਰੀਏ ਦਾ ਹੋ ਰਿਹਾ ਹੈ ਤੇ ਉਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਜਿਹੜਾ ਪ੍ਰਸ਼ਾਸਨ ਇਸ ਨੂੰ ਗੰਭੀਰਤਾ ਨਾਲ ਨਹੀਂ ਲੈ ਰਿਹਾ, ਜਿਸ ਕਰਕੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਪੂਰੀ ਤਰ੍ਹਾਂ ਇਹ ਤਸਵੀਰ ਵਿਖਾਉਣੀ ਜਿਹੜੀ ਸ਼ੁਰੂ ਕਰੇ ਕਿ ਪਾਣੀ ਦਾ ਵਹਾਅ ਕਿੱਡਾ ਜ਼ਿਆਦਾ ਤੇਜ਼ ਹੈ ਤੇ ਉਹ ਸਿੱਧਾ ਹੀ ਇਸ ਇਲਾਕੇ ਨੂੰ ਜਿਹੜਾ ਕਿ ਢਾਹ ਲਾ ਰਿਹਾ, ਜਿੱਥੇ ਕਿ ਲੋਕਾਂ ਵੱਲੋਂ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਲਈ, ਆਪਣੇ ਘਰਾਂ ਨੂੰ ਬਚਾਉਣ ਲਈ ਰਾਤ ਦਿਨ ਇੱਕ ਕੀਤਾ ਹੋਇਆ ਤੇ ਰਾਤ ਦਿਨ ਹੀ ਇੱਥੇ ਸੇਵਾ ਚੱਲ ਰਹੀ ਹੈ। ਮੇਰੇ ਨਾਲ ਕੁਝ ਹੋਰ ਵੀ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ ਕਿ ਕਿ ਜਿਸ ਤਰੀਕੇ ਨਾਲ ਤੁਸੀਂ ਰਾਤ ਦਿਨ ਇੱਕ ਕੀਤਾ, ਜਿਹੜੀਆਂ ਸੰਸਥਾ ਵੀ ਤੁਹਾਡੇ ਨਾਲ ਜੁੜੀਆਂ ਜਿਹੜਾ ਕਿ ਸੇਵਾ ਕਰ ਰਹੀਆਂ ਨੇ, ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਤੇ ਜਿਹੜੇ ਮੰਤਰੀਆਂ ਵੱਲੋਂ ਇੱਥੇ ਆਣ ਕੇ ਜਿਹੜੇ ਲੋਕਾਂ ਨੂੰ ਹੱਲਾਸ਼ੇਰੀ ਦੇਣੀ, ਇਹ ਕੀ ਜਾਇਜ਼ ਹੈ?
ਸਰ ਇਦਾਂ ਜੀ, ਜੇ ਸੰਪਰਦਾਵਾਂ ਨਾ ਹੋਣ ਤਾਂ ਸ਼ਾਇਦ ਇਹ ਬੰਨਾਂ ਨੂੰ ਬੰਨਣ ਦਾ ਬਹੁਤ ਮਤਲਬ ਲੋਕਾਂ ਨੂੰ ਨੁਕਸਾਨ ਝੱਲਣਾ ਪੈ ਸਕਦਾ ਵੀ ਬੰਨ ਬਚਣੇ ਨਹੀਂ ਆ ਸਰਕਾਰਾਂ ਤੋਂ। ਤੁਸੀਂ ਮੰਨ ਲਓ ਵੀ ਐਡਾ ਵੱਡਾ ਇਹ ਜਿਹੜਾ ਉੱਥੇ ਢਾਹ ਲੱਗੀ ਸੀ ਤੇ ਇਹਨਾਂ ਦੀ ਲੇਬਰ ਤੇ ਸਿਰਫ ਪੱਚੀ ਬੰਦੇ ਪੱਚੀ ਬੰਦੇ ਸਿਰਫ ਇਹਨਾਂ ਦੇ ਲੇਬਰ ਤੇ ਹੀ, ਉਹ ਦੱਸੋ ਵੀ ਕਿੰਨਾ ਬੰਨ ਸਨ ਇਸ ਬੰਨ ਨੂੰ ਬੰਨ ਸਕਣਗੇ। ਹੁਣ ਸਵੇਰੇ ਹੀ ਜਦੋਂ ਆਣ ਕੇ ਦੇਖਿਆ ਵੀ ਸ਼ਾਇਦ ਪ੍ਰਸ਼ਾਸਨ ਆਊਗਾ, ਉਹਨਾਂ ਦੇ ਅਧਿਕਾਰੀ ਆਉਣਗੇ, ਐਕਸ਼ਨ ਸਾਹਿਬ ਆਉਣਗੇ ਜਾਂ ਐਸਡੀਓ ਸਾਹਿਬ ਜਾਂ ਜੇਈ ਸਾਹਿਬ। ਐ ਟਾਈਮ ਪ੍ਰਸ਼ਾਸਨ ਦਾ ਇੱਕ ਵੀ ਜੇਈ ਨਹੀਂ ਇੱਥੇ। ਦੂਜੇ ਵੱਡੇ ਅਫਸਰ ਸਾਹਿਬ ਨੇ ਵੀ ਆਉਣਾ ਕੀ, ਫਿਰ ਸਾਡੀ ਐਸਡੀਐਮ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਚਲੋ ਉਹਨਾਂ ਨੂੰ ਕਿਹਾ, ਪਰ ਉਹ ਕਹਿੰਦੇ ਵੀ ਸਾਡੀ ਜਿਹੜੀ ਉਹ ਢਾਹ ਜਿੱਥੇ ਉਦੋਂ ਲੱਗੀ ਸੀ ਉਹ ਸਾਡਾ ਕੰਮ ਕੰਪਲੀਟ ਹੋ ਗਿਆ ਵਾ, ਅਸੀਂ ਜਿਹੜਾ ਕੋਈ ਬੰਨ ਤੋਂ ਕੋਈ ਪੰਜਾਹ ਫੁੱਟ ਜਾਂ ਚਾਲੀ ਫੁੱਟ ਦੂਰੀ ਹੈ ਇਹਨੂੰ ਅਸੀਂ ਢਾਹ ਨਹੀਂ ਮੰਨਦੇ। ਜਦੋਂ ਪੈਰਾਂ 'ਚ ਬੰਨ ਦੇ ਆਊਗੀ ਤੇ ਫਿਰ ਇਹਨੂੰ ਢਾਹ ਮੰਨਦੇ ਆ। ਜੇ ਆਪਾਂ ਕੋਈ ਪੁਖਤਾ ਪਹਿਲਾਂ ਪ੍ਰਬੰਧ ਹੀ ਨਹੀਂ ਇਹਦੇ ਕਰਨੇ ਤੇ ਜਦੋਂ ਬੰਨ ਦਾ ਤੇ ਉਹ ਤੇ ਕੁਝ ਮਿੰਟਾਂ ਦੀ ਖੇਡ ਰਹਿ ਜਾਂਦੀ ਹੈ। ਜਦੋਂ ਪਾਣੀ ਦਾ ਅਜੇ ਪਿੱਛੇ ਕਿੰਨੇ ਜ਼ਿਆਦਾ ਮੀਂਹ ਪੈਂਦਾ ਆ ਤੇ ਪਾਣੀ ਅਜੇ ਕੋਈ ਲੌਂਗ ਟਾਈਮ ਚੱਲੂਗਾ, ਇਹ ਇਹ ਨਹੀਂ ਵੀ ਅੱਜ ਹੀ ਖਤਮ ਹੋ ਚੱਲਿਆ, ਕੋਈ ਦਸ ਪੰਦਰਾਂ ਦਿਨ ਤੋਂ ਪਲੱਸ ਹੀ ਪਾਣੀ ਚੱਲਣਾ। ਇਹਦੀ ਸੇਫਟੀ ਵਾਸਤੇ ਆ ਜਿਹੜੀ ਅੱਗੇ ਜਿੱਥੋਂ ਥਾਂ ਥਾਂ ਤੋਂ ਢਾਵਾਂ ਲੱਗਦੀਆਂ ਜਾਂਦੀਆਂ ਵਾ, ਇਹਨਾਂ ਵਾਸਤੇ ਜਿਹੜੇ ਵੀਕ ਪੁਆਇੰਟਸ ਆ ਜਿਹੜੇ ਉਹਨਾਂ ਨੂੰ ਕੋਈ ਵੇਖ ਕੇ ਉਹਨਾਂ ਦੇ ਉੱਤੇ ਬਕਾਇਦਾ ਕੋਈ ਪ੍ਰੋਪਰ ਉਹਦੇ ਵਿੱਚ ਕੋਈ ਕ੍ਰੇਟਸ ਲੱਗਣ ਜਾਂ ਜਿੱਦਾਂ ਵੀ ਆ ਉਹਦਾ ਸਾਰਾ ਪ੍ਰਬੰਧ ਕਰਨਾ ਚਾਹੀਦਾ। ਐਡੀ ਛੇਤੀ ਪ੍ਰਸ਼ਾਸਨ ਨੂੰ ਇਸ ਚੀਜ਼ ਨੂੰ ਥੋੜਾ ਜਿਹਾ ਅਣਗੌਲਿਆ ਨਹੀਂ ਕਰਨਾ ਚਾਹੀਦਾ, ਸੀਰੀਅਸ ਲੈ ਕੇ ਤੇ ਸਾਰਾ ਹਰੀਕੇ ਤੋਂ ਲੈ ਕੇ ਮੁੱਠੇ ਵਾਲੇ ਤਾਈਂ ਇਸ ਨੂੰ ਸਾਡਾ ਜਿਹੜਾ ਜੋ ਕੋਈ ਪੰਜ ਸੱਤ ਹਜ਼ਾਰ ਕਿੱਲਾ ਬਾਹਰ ਬੰਨ ਤੋਂ ਆ ਜਿਹੜਾ ਢਾਏ ਤੋਂ ਥੱਲੇ ਆ ਜੀ, ਸਾਡੀ ਸਾਰੀਆਂ ਫਸਲਾਂ ਬਚਾਉਣ ਲਈ ਉਹਨਾਂ ਨੂੰ ਧਿਆਨ ਕਰਨਾ ਚਾਹੀਦਾ।
ਹੋਰ ਕਿਸ ਤਰੀਕੇ ਨਾਲ ਕਿ ਇਹ ਨੁਕਸਾਨ ਹੋਣ ਨਾਲ, ਇਸ ਬੰਨ੍ਹ ਦਾ ਨੁਕਸਾਨ ਹੋਣ ਨਾਲ ਕਿੰਨਾ ਕੁ ਇਲਾਕਾ ਜਿਹੜਾ ਕਿ ਇੱਥੋਂ ਦਾ ਪ੍ਰਭਾਵਿਤ ਹੋਊ?
ਇਲਾਕਾ ਬਹੁਤ ਹੈ ਜੀ, ਘੱਟ ਤੋਂ ਘੱਟ ਵੀਹ ਪੱਚੀ ਪਿੰਡ ਆ ਜਿਹੜੇ ਅੱਗੇ ਆਪਣੇ ਲੱਗ ਲੱਗ ਸਾਰੇ ਜੁੜਦੇ ਆ, ਜਿਹੜੇ ਇਹਦੇ ਨਾਲ ਪ੍ਰਭਾਵਿਤ ਹੋਏ ਨੇ ਆ। ਤੁਹਾਨੂੰ ਪਤਾ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਥੇ ਹੜ੍ਹ ਬਹੁਤ ਵੱਡੇ ਆਏ ਸੀ, ਬੰਨ੍ਹ ਟੁੱਟਾ ਸੀ ਤੇ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਸਰਕਾਰ ਦੇ ਅੱਗੇ ਬਹੁਤ ਅਸੀਂ ਮੰਗ ਪੱਤਰ ਦੇ, ਦੇ ਚੁੱਕੇ ਆ, ਬੜੀਆਂ ਰਿਕਵੈਸਟਾਂ ਕਰ ਚੁੱਕੇ ਆ, ਪਰ ਕੋਈ ਵੀ ਸਰਕਾਰ ਨੇ ਇਹ ਜਿਹੜਾ ਪੈਂਤੀ ਨੰਬਰ ਬੁਰਜੀ ਦੇ ਆ, ਘੱਟ ਤੋਂ ਘੱਟ ਦੋ ਸਾਲ ਹੋ ਗਏ ਇਹਨਾਂ ਦੇ ਤਰਲੇ ਕੱਢਦਿਆਂ ਨੂੰ, ਕਿਸੇ ਨੇ ਕੋਈ ਇੱਕ ਪੱਥਰ ਨਹੀਂ ਲਾਇਆ। ਜੇਕਰ ਆਹ ਪੱਥਰ ਲੱਗੇ ਹੁੰਦੇ ਤੇ ਅੱਜ ਆਹ ਖਤਰਾ ਇੱਥੇ ਤੱਕ ਨਹੀਂ ਆਉਣਾ ਸੀ। ਸਰਕਾਰ ਦੀ ਬਿਲਕੁਲ ਕਾਰਗੁਜ਼ਾਰੀ ਬਹੁਤ ਢਿੱਲੀ ਆ।
ਕਿਉਂਕਿ ਇਹਨੂੰ ਪ- ਪੱਥਰ ਲੱਗਣਾ ਚਾਹੀਦਾ, ਇਹ ਪ੍ਰਬੰਧ ਪਹਿਲਾਂ ਕਰਨਾ ਚਾਹੀਦਾ। ਤੇਈ ਦੇ ਆਪਾਂ ਨੂੰ ਹੱਥ ਲੱਗੇ ਆ, ਤੇਈ 'ਚ ਕਿੰਨਾ ਨੁਕਸਾਨ ਹੋਇਆ ਉਦੋਂ ਮਰੋ ਪੰਜ ਪੰਜ ਛੇ ਛੇ ਹਜ਼ਾਰ ਰੁਪਈਆ ਦੇਣ ਤੋਂ ਪਹਿਲਾਂ ਇਹੋ ਹੀ ਇੱਥੇ ਹੀ ਜੇ ਪੈਸੇ ਚੰਗੇ ਲਾਏ ਜਾਣ, ਚੰਗਾ ਬੰਨ ਬਣਾਇਆ ਜਾਵੇ ਤੇ ਆਹ ਨੁਕਸਾਨ ਕੱਲ੍ਹ ਨੂੰ ਨਾ ਹੋਵੇ ਆਪਣਾ। ਤੇ ਜ- ਇਸ ਕਰਕੇ ਜੋ ਵੀ ਹੁਣ ਪ੍ਰਬੰਧ ਚੱਲ ਰਿਹਾ ਨਗਰ ਦੇ ਸਹਿਯੋਗ ਨਾਲ ਤੇ ਸੰਪਰਦਾਇਕ ਬਾਬਿਆਂ ਦੇ ਸਹਿਯੋਗ ਨਾਲ ਚੱਲ ਰਿਹਾ। ਸਰਕਾਰ ਵੱਲੋਂ ਕੋਈ ਸਾਨੂੰ ਖਾਸ ਯੋਗਦਾਨ ਨਹੀਂ ਹੈਗਾ ਇੱਥੇ।
ਇਹਨਾਂ ਲੋਕ ਨੇ ਜਿਹੜੇ ਕਿ ਨਾ ਸਰਕਾਰ ਦਾ ਕੋਈ ਏਡਾ ਖਾਸ ਯੋਗਦਾਨ ਨਹੀਂ, ਮਹਿਕਮੇ ਦਾ ਵੀ ਏਡਾ ਯੋਗਦਾਨ। ਤੁਸੀਂ ਦੇਖ ਸਕਦੇ ਕਿ ਕਿਸ ਤਰੀਕੇ ਨਾਲ ਲੋਕ ਆਪ ਹੀ ਜਿਹੜੇ ਕਿ ਲੱਗੇ ਹੋਏ ਨੇ ਅਤੇ ਖੁਦ ਮਿੱਟੀ ਦੇ ਤੋੜੇ ਭਰ ਭਰ ਕੇ ਇਸ ਬੰਨ੍ਹ ਦੇ ਜਿਹੜਾ ਢਾਹ ਲੱਗੀ ਹੋਈ ਉਸ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਕਿ ਕੋਈ ਵੱਡਾ ਨੁਕਸਾਨ ਦੋ ਹਜ਼ਾਰ ਤੇਈ ਵਾਂਗ ਉਹਨਾਂ ਦਾ ਨਾ ਹੋਵੇ। ਪੱਟੀ ਤੋਂ ਬਲਜੀਤ ਸਿੰਘ, PTC News punjab.